ਸਰਦਾਰ ਗੁਰਬਖਸ਼ ਸਿੰਘ ਜੀ ਔਰ ਬਾਅਦ ਚ ਨਵਤੇਜ ਜੀ ਉਹਦੇ ਐਡੀਟਰ ਰਹੇ।
ਜਲੂਸ ਜਿੱਦਾਂ ਸਾਰੇ ਜਲੂਸ ਹੁੰਦੇ ਆ, ਉਹ ਸ੍ਰੀ ਦਰਬਾਰ ਸਾਹਿਬ ਜਾ ਕੇ ਉੱਥੇ
ਨਵਦੀਪ ਭੁੱਲਰ ਜੀ, ਵੀਰ ਜੀ ਆਓ। ਜੀ ਸਾਹਿਬ ਜੀ ਆਏ ਨਾਲ ਜੀ ਆਇਆਂ ਨੂੰ। ਸਾਹਿਬ ਦਾਸ ਬਹੁਤ ਤੇ ਛੱਤਾਂ ਦੇ ਗਲਾਸ, ਕਿਉਂਕਿ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਸਾਡੇ ਪੁਰਖੇ ਇੱਕ ਚਾਹ ਪੀਂਦੇ ਹੁੰਦੇ ਸੀ, ਲੱਸੀ ਪੀਂਦੇ ਹੁੰਦੇ ਸੀ, ਸੰਨੇ ਦੇ ਵਿੱਚ ਦਹੀਂ ਪਾਉਂਦੇ ਹੁੰਦੇ ਸੀ ਅਸੀਂ। ਸੋ ਨਿਹਾਲ। ਕਰਨਲ ਸਾਹਿਬ, ਕਰਨਲ ਸਾਹਿਬ ਦਾ ਸਨਮਾਨ। ਬੋਲੇ ਬੇਦੀ ਸਾਹਿਬ ਨੂੰ ਸਨਮਾਨ ਦਿਓ ਭੈਣ ਜੀ। ਬੇਦੀ ਦਾ ਸਮੂਹ ਸਮੂਹ ਸੰਗਤਾਂ ਦਾ ਨੂਰਪੁਰ ਸੰਦੀਪ।
ਜੀ ਦਾ ਇੱਕ ਸੌ ਵੀਹਵਾਂ ਜਨਮ ਦਿਨ ਪਿੰਗਲਵਾੜਾ ਸੰਸਥਾ ਵੱਲੋਂ All India Pingalwara Charitable Society ਮਨਾ ਰਹੀ ਹੈ ਔਰ ਦੋ ਤਰੀਕ ਤੋਂ ਇਹ ਪ੍ਰੋਗਰਾਮ ਸ਼ੁਰੂ ਸੀ। ਦੋ ਤਰੀਕ ਅਸੀਂ ਸਟੇਸ਼ਨ 'ਤੇ ਗਏ ਸੀਗੇ, ਜਿੱਥੇ ਭਗਤ ਪੂਰਨ ਸਿੰਘ ਜੀ ਨੇ ਆਪਣਾ ਕਰਮ ਸ਼ੁਰੂ ਕੀਤਾ ਸੀ। ਜਦੋਂ ਪਾਕਿਸਤਾਨ ਬਣਿਆ ਤਾਂ ਰਿਫਿਊਜੀ ਕੈਂਪ 'ਚ ਸੇਵਾ ਕੀਤੀ। ਪੱਚੀ ਹਜ਼ਾਰ ਰਿਫਿਊਜੀ ਸੀ ਉੱਥੇ। ਉਹਨਾਂ ਜਿਹੜੇ ਲੋਕੀ ਬਿਮਾਰ ਸੀ, ਉਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਸੀ। ਉੱਥੇ ਵੀ ਭਗਤ ਜੀ ਦੂਰ ਦੂਰ ਜਾ ਕੇ ਉਹਨਾਂ ਦੇ ਸੰਭਾਲ ਕਰਦੇ ਰਹੇ। ਉਸ ਤੋਂ ਬਾਅਦ ਜਲਦੀ ਹੀ ਖਤਮ ਹੋ ਗਿਆ ਰਿਫਿਊਜੀ ਕੈਂਪ। ਅਜੇ ਵੀ ਲੋਕੀ ਪਾਕਿਸਤਾਨ ਤੋਂ ਬੁਰੀ ਹਾਲਤ 'ਚ ਆ ਰਹੇ ਸੀ, ਜਿਨ੍ਹਾਂ ਨੂੰ ਕੋਈ ਸਾਂਭਣ ਵਾਲਾ ਨਹੀਂ ਸੀ। ਤਾਂ ਭਗਤ ਜੀ ਨੇ ਆਪਣਾ ਜਿਹੜਾ ਕੰਮ ਹੈ, ਉਹ ਸਟੇਸ਼ਨ ਦੇ ਬਾਹਰ ਫੁੱਟਪਾਥ ਦੇ ਉੱਤੇ ਬਿਨਾਂ ਕਿਸੇ ਪੈਸੇ ਤੋਂ ਸ਼ੁਰੂ ਕਰ ਲਿਆ। ਨਾ ਸਿਰ 'ਤੇ ਛੱਤ ਸੀ, ਨਾ ਕੋਈ ਕੱਪੜਾ ਸੀ ਥੱਲੇ ਵਿਛਾਉਣ ਵਾਸਤੇ, ਪਰ ਰੋਗੀਆਂ ਦੀ ਲੋੜ ਮਦਦ ਦੀ ਬਹੁਤ ਲੋੜ ਸੀ। ਰੋ ਲੋਕਾਂ ਤੋਂ ਘਰਾਂ 'ਚ ਰੋਟੀਆਂ ਮੰਗ ਕੇ ਲਿਆਉਂਦੇ, ਮਰੀਜ਼ਾਂ ਨੂੰ ਖਵਾਉਂਦੇ, ਕੱਪੜੇ ਮੰਗ ਕੇ ਲਿਆਉਂਦੇ, ਫਿਰ ਉਹਨਾਂ ਦਾ ਮਲ ਮੂਤਰ ਸਾਫ਼ ਕਰਦੇ ਅਤੇ ਇਸ ਤਰ੍ਹਾਂ ਕਾਫੀ ਮਹੀਨੇ ਉੱਥੇ ਸਟੇਸ਼ਨ ਦੇ ਬਾਹਰ ਫੁੱਟਪਾਥ 'ਤੇ ਗੁਜ਼ਾਰੀ। ਅਸੀਂ ਉਸ ਗੱਲ ਨੂੰ ਅਨੁਭਵ ਕਰਨਾ ਚਾਹੁੰਦੇ ਸੀ ਵੀ ਕਿਹੋ ਜਿਹੇ ਮੌਸਮਾਂ ਦੇ ਵਿੱਚ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਹਾਲਾਤ ਕਿਹੋ ਜਿਹੇ ਨੇ, ਗਰਮੀ ਹੈ, ਸਰਦੀ ਹੈ, ਮੀਂਹ ਹੈ। ਜਦੋਂ ਮੀਂਹ ਹੁੰਦਾ ਸੀ ਤਾਂ ਮਰੀਜ਼ਾਂ ਨੂੰ ਚੁੱਕ ਕੇ ਪਲੇਟਫਾਰਮ 'ਤੇ ਲੈ ਕੇ ਜਾਂਦੇ ਸੀ ਜਾਂ ਕਿਸੇ ਗੁਸਲਖਾਨੇ 'ਚ ਰਾਤ ਕੱਟਦੇ ਸੀ। ਉਹਨਾਂ ਨੇ ਆਪਣੀ ਕਿਤਾਬ 'ਚ ਲਿਖਿਆ ਹੋਇਆ ਸਾਰਾ ਕੁਛ।
ਉਹਨੂੰ ਅਨੁਭਵ ਕਰਨ ਵਾਸਤੇ ਅਸੀਂ ਰੇਲਵੇ ਸਟੇਸ਼ਨ 'ਤੇ ਦੁਪਹਿਰੇ ਬਾਰਾਂ ਤੋਂ ਤਿੰਨ ਵਜੇ ਤੱਕ ਬੈਠੇ ਔਰ ਫਿਰ ਭਗਤ ਜੀ ਢਾਬੇ ਵਾਲਿਆਂ ਤੋਂ ਰੋਟੀਆਂ ਮੰਗਦੇ ਹੁੰਦੇ ਸੀ। ਫਿਰ ਅਸੀਂ ਢਾਬੇ ਵਾਲਿਆਂ ਕੋਲ ਬੇਨਤੀ ਕੀਤੀ ਵੀ ਸਾਨੂੰ ਤੁਸੀਂ ਪ੍ਰਸ਼ਾਦਾ ਉੱਦਣ ਛਕਾਉਣਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਸਿਰਫ ਦਾਲ ਅਤੇ ਰੋਟੀ ਚਾਹੀਦੀ ਹੈ। ਤਾਂ ਜਿੰਨੇ ਵੀ ਸੰਗਤ ਸੀ, ਉਹਨਾਂ ਨੇ ਕਾਫੀ ਸੰਗਤ ਨੂੰ ਵਾਸਤੇ ਦਾਲ ਰੋਟੀ ਭੇਜੀ। ਤੋ ਇਹ ਜਿਹੜਾ ਉਹਨੂੰ ਅਨੁਭਵ ਕਰਨਾ ਸੀ, ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਬੜੇ ਲੋਕਾਂ ਨੂੰ ਮੈਂ ਪੁੱਛਿਆ ਵੀ ਤੁਹਾਨੂੰ ਗਰਮੀ ਲੱਗੀ? ਸਭ ਕਹਿੰਦੇ ਨਹੀਂ, ਕੋਈ ਗਰਮੀ ਨਹੀਂ ਲੱਗੀ। ਤੋ ਭਗਤ ਜੀ ਨੂੰ ਯਾਦ ਕਰਦਿਆਂ ਸਾਨੂੰ ਗਰਮੀ ਸਰਦੀ ਦਾ ਅਨੁਭਵ ਹੀ ਨਹੀਂ ਰਹਿੰਦਾ। ਤੋ ਅੱਜ ਵੀ ਅੱਜ ਜਿਹੜਾ ਅਸੀਂ ਕੱਲ੍ਹ ਅਸੀਂ ਗੋਬਰ ਗੈਸ ਪਲਾਂਟ ਦਾ ਉਦਘਾਟਨ ਕੀਤਾ ਸੀ। ਪਿੰਗਲਵਾੜਾ ਸੰਸਥਾ ਨੇ ਗੋਬਰ ਗੈਸ ਪਲਾਂਟ ਸ਼ੁਰੂ ਕੀਤਾ ਹੈ ਔਰ ਉਹਦੇ ਨਾਲ ਸਾਨੂੰ ਜਿਹੜੀ ਹੈ ਰਸੋਈ ਦੀ ਗੈਸ ਮਿਲਦੀ ਹੈ। ਅਤੇ ਅੱਜ ਪਿੰਗਲਵਾੜਾ ਸੰਸਥਾ ਨੇ ਜਿਹੜਾ ਚਾਰ ਜੂਨ ਹੈ, ਕਿਉਂਕਿ ਪੰਜ ਜੂਨ ਵਰਲਡ ਇਨਵਾਇਰਮੈਂਟ ਡੇ ਹੁੰਦਾ, ਅਤੇ ਅਸੀਂ ਚਾਰ ਜੂਨ ਹੀ ਭਗਤ ਜੀ ਨੂੰ ਸਮਰਪਿਤ ਕਰ ਦਿੱਤਾ। ਅਸੀਂ ਵਰਲਡ ਇਨਵਾਇਰਮੈਂਟ ਡੇ, ਵਿਸ਼ਵ ਜਿਹੜਾ ਹੈ ਵਾਤਾਵਰਨ ਦਿਵਸ, ਅੱਜ ਅੱਜ ਹੀ ਮਨਾ ਰਹੇ ਸੀ, ਕਿਉਂਕਿ ਤਾਂ ਹੀ ਅਸੀਂ ਉਹਨਾਂ ਲੋਕਾਂ ਨੂੰ ਬੁਲਾਇਆ ਜਿਹੜੇ ਕੰਮ ਕਰ ਰਹੇ ਨੇ। ਕੋਈ ਬੂਟੇ ਲਾ ਰਿਹਾ, ਕੋਈ ਬੁੱਢੇ ਦਰਿਆ ਦਾ ਸਾਫ਼ ਕਰ ਰਿਹਾ, ਆ ਬੀਬੀ ਪਲਾਸਟਿਕ 'ਤੇ ਕੰਮ ਕਰ ਰਹੀ ਹੈ, ਡਾਕਟਰ ਨਵਨੀਤ ਭੁੱਲਰ ਅਤੇ ਕਰਨਲ ਜਸਜੀਤ ਸਿੰਘ ਜੀ ਆਏ ਹੈ, ਜਿਨ੍ਹਾਂ ਨੇ ਰੁੱਖ ਲਾਉਣ ਦੀ ਗੱਲ ਕੀਤੀ ਹੈ, ਪਰ ਇਹ ਬੁੱਢੇ ਦਾ ਜਿਹੜਾ ਦਰਿਆ ਹੈ ਉਹਦਾ ਸਾਫ਼ ਕਰ ਰਹੇ ਨੇ। ਗੁਰਚਰਨ ਸਿੰਘ ਨੂਰਪੁਰ ਸੀਗੇ। ਤਾਂ ਇਹਨਾਂ ਸਾਰਿਆਂ ਨੇ ਆਪਣੇ ਆਪਣੀ ਜਿਹੜੇ ਵਿਚਾਰ ਨੇ ਪੇਸ਼ ਕੀਤੇ ਹੈ। ਡਾਕਟਰ ਸਵਰਾਜ ਵੀਰ, ਇਹਨਾਂ ਦੀਆਂ ਤਿੰਨ ਕਿਤਾਬਾਂ ਅਸੀਂ ਰਿਲੀਜ਼ ਕੀਤੀਆਂ ਅੱਜ। ਔਰ ਇਹ ਬਹੁਤ ਬਹੁਤ ਜ਼ਿਆਦਾ ਲਾਇਕ ਇਨਸਾਨ ਨੇ ਔਰ ਬੜੇ ਵਿਦਵਾਨ ਨੇ ਔਰ ਬੜੇ ਸੂਝਵਾਨ ਨੇ ਔਰ ਬੜੇ ਨਿਰਭਉ ਹੋ ਕੇ, ਬੇਬਾਕ ਹੋ ਕੇ ਜੇ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਉਹਨਾਂ ਬਾਰੇ ਲਿਖਦੇ ਰਹੇ ਨੇ ਟ੍ਰਿਬਿਊਨ ਦੇ ਵਿੱਚ। ਤੋ ਇਹੋ ਜਿਹੇ ਲੋਕਾਂ ਨੂੰ ਇਕੱਠੇ ਹੋ ਕੇ ਆਪਣਾ ਜਿਹੜਾ ਭਗਤ ਪੂਰਨ ਸਿੰਘ ਜੀ ਦੀਆਂ ਸਿ- ਸਿੱਖਿਆਵਾਂ ਦੇ ਉੱਤੇ ਚੱਲ ਕੇ ਅਸੀਂ ਇਸ ਸਮਾਜ ਨੂੰ ਵਧੀਆ ਬਣਾਈਏ, ਇੱਥੇ ਪ੍ਰਦੂਸ਼ਣ ਨਾ ਹੋਵੇ, ਇੱਥੇ ਕੋਈ ਝੂਠ ਨਾ ਬੋਲੇ, ਇੱਥੇ ਕੋਈ ਕਿਸੇ ਦਾ ਹੱਕ ਨਾ ਮਾਰੇ, ਦਇਆ ਦੀ ਭਾਵਨਾ ਸਾਰਿਆਂ 'ਚ ਹੋਵੇ। ਇਹਦਾ ਸੰਦੇਸ਼ ਅੱਜ ਇੱਥੇ ਜਿਹੜਾ ਕੋਨੇ ਕੋਨੇ 'ਚ ਫੈਲਾਉਣ ਦੀ ਜ਼ਰੂਰਤ ਹੈ, ਤਾਂ ਹੀ ਸਾਡਾ ਦੇਸ਼ ਵਧੀਆ ਬਣੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।